ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੇ ਬਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਕਿ ਇਟਲੀ ਦੇ ਵਿੱਚ ਰੋਡ ਦੇ ਉੱਤੇ ਜਿਹੜੀਆਂ ਮਾਰਕੀਟਾਂ ਲੱਗਦੀਆਂ, ਉਹ ਕਿਵੇਂ ਲੱਗਦੀਆਂ ਨੇ। ਸਾਡੇ ਇੱਥੇ ਇਟਲੀ ਦੇ ਵਿੱਚ ਨਾ ਰੋਡਾਂ ਉੱਤੇ ਮਾਰਕੀਟਾਂ ਲੱਗਦੀਆਂ ਕਈ ਕਈ ਦਿਨ, ਹਫ਼ਤੇ ਦੇ ਵਿੱਚ ਇੱਕ ਦਿਨ, ਦੋ ਦਿਨ। ਅੱਜ ਤੁਹਾਨੂੰ ਉਹ ਦਿਖਾਉਣੀ ਆ। ਇਸ ਟਾਈਮ ਆਪਾਂ ਰਿਸ਼ਤੇਦਾਰਾਂ ਕੋਲ ਆਏ ਹੋਏ ਹਾਂ ਤੇ ਇਹਨਾਂ ਦੇ ਸ਼ਹਿਰ ਦੇ ਵਿੱਚ ਬਹੁਤ ਵੱਡੀ ਲੱਗਦੀ ਹੈ ਰੋਡ ਮਾਰਕੀਟ, ਜਿਹਨੂੰ ਮਰਕਾਤੋ ਵੀ ਕਹਿ ਦਿੰਦੇ ਆਪਾਂ। ਤੇ ਆਜੋ ਤੁਹਾਨੂੰ ਹੁਣ ਉਹ ਦਿਖਾਉਂਦੇ ਆ। ਮੇਰੇ ਨਾਲ ਆਈਆਂ ਰਸਮ ਤੇ ਅਵਲੀਨ। ਅਵਲੀਨ ਕੋਲ ਅਸੀਂ ਆਏ ਹੋਏ ਤੇ ਇਹ ਹੁਣ ਸਾਨੂੰ ਲੈ ਕੇ ਚੱਲੀ ਹੈ ਮਰਕਾਤ ਘੁਮਾਉਣ, ਤੇ ਬਾਕੀ ਫੌਜ ਸਾਡੀ ਪਿੱਛੇ ਆ ਰਹੀ ਹੈ। ਆਹ ਦੇਖੋ ਜੀ, ਐਦਾਂ ਲੱਗਦੀ ਹੈ ਰੋਡਾਂ ਦੇ ਉੱਤੇ ਮਾਰਕੀਟ ਇੱਥੇ ਇਟਲੀ ਦੇ ਵਿੱਚ। 10 ਯੂਰੋ, 5 ਯੂਰੋ ਰੇਟ ਨੇ ਇੱਥੇ ਇਹਨਾਂ ਦੇ ਲਾਏ ਹੋਏ। ਤੁਹਾਨੂੰ ਰੇਟ ਦਿਖਾਉਣਾ ਹੁਣ ਮੈਂ ਚੰਗੀ ਤਰ੍ਹਾਂ। ਜਿੱਕਣਾ ਟੀ-ਸ਼ਰਟ ਦਾ ਰੇਟ 13 ਯੂਰੋ ਲਾਇਆ ਹੋਇਆ ਇਹਨਾਂ ਨੇ, 13 ਯੂਰੋ ਆ, ਆਹ 10 ਯੂਰੋ ਆ। 5 ਯੂਰੋ 'ਚ ਵੀ ਹੁਣ ਮਿਲ ਜਾਂਦੀਆਂ ਚੀਜ਼ਾਂ, ਸਸਤੀ ਤੋਂ ਸਸਤੀ ਚੀਜ਼ ਵੀ ਮਿਲ ਜਾਂਦੀ ਹੈ ਇੱਥੇ। ਬਹੁਤ, ਯਾਨੀ ਕਿ ਸਵੇਰੇ ਸਵੇਰੇ ਹੀ ਹੁੰਦੀ ਹੈ ਤਕਰੀਬਨ ਇਹ, 7 ਵਜੇ ਤੋਂ ਲੈ ਕੇ 2 ਵਜੇ ਤੱਕ। ਆਹ ਧੁੱਪ ਤੋਂ ਲਾਏ ਹੋਏ ਪਰਦੇ ਜਿਨ੍ਹਾਂ ਨੇ। ਦੇਖੋ ਲੋਕ ਝੋਲੇ ਭਰ ਭਰ ਲੈ ਜਾਂਦੇ ਘਰ ਨੂੰ। ਤੇ ਇੱਧਰ ਕੋਈ ਪਬਲਿਸਿਟੀ ਕਰ ਰਿਹਾ ਤੇ ਆ ਭੀਖ ਮੰਗ ਰਿਹਾ ਇੱਧਰ। ਆ ਇੱਧਰ ਮੀਟ ਦੀ ਆ ਗਈ, ਇੱਧਰ ਸਾਰਾ ਮੀਟ ਲਾਇਆ ਹੋਇਆ ਇਹਨਾਂ ਨੇ। ਤੇ ਉਹ ਦੇਖੋ 5 ਯੂਰੋ ਚ ਵੀ ਸਮਾਨ ਮਿਲ। ਹਾਂ ਪੁੱਤ, ਹੈਂ? ਬਾਅਦ ਚ ਲੈਂਦੇ ਪੁੱਤ ਪੀਣੇ ਵਾਲਾ। ਇੱਧਰ ਨੂੰ ਚੱਲਦੇ ਪਹਿਲਾਂ, ਇੱਧਰ ਆ ਜਾਓ। ਆਹ ਦੇਖ, ਜੂਸ ਕਿੰਨਾ ਸਸਤਾ ਲੱਗਿਆ ਹੋਇਆ। 50 ਸੈਂਟ ਦੀ ਇੱਕ ਬੋਤਲ ਹੈ ਜੀ, ਛੇ ਬੋਤਲਾਂ ਲਓਗੇ 2 ਯੂਰੋ ਦੀਆਂ। ਇੱਕ ਤਰ੍ਹਾਂ ਦਾ ਮੰਡੀ ਟਾਈਪ ਹੈ ਸਿਸਟਮ ਜਿਹਾ। ਤੇ ਆਹ ਫਰੂਟ ਵਾਲੀ ਦੁਕਾਨ ਹੈ ਇੱਧਰ ਇੱਥੇ। ਜੇ ਤੁਸੀਂ ਉਰੇ ਆ ਰੋਡ ਮਾਰਕੀਟ ਤੇ ਜੇ ਤੁਸੀਂ ਆਪਣੀ ਨਾ ਉਹ ਲਾਉਣੀ ਆ, ਆਪਣੀ ਦੁਕਾਨ ਲਾਉਣੀ ਆ, ਤਾਂ ਉਹਦੇ ਵਾਸਤੇ ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ ਹੈ, ਤਾਂ ਲੱਗਦੀ ਆ ਉਹ। ਬਿਨਾਂ ਪਰਮਿਸ਼ਨ ਤੋਂ ਨਹੀਂ ਲੱਗਦੀ ਹੈਗੀ। ਜਿਹੜੇ ਇੱਥੇ ਦੀ ਸੰਸਥਾ ਨਾ, ਉੱਥੋਂ ਪਰਮਿਸ਼ਨ ਲੈ ਕੇ ਫੇਰ ਆਪਾਂ ਲਾ ਸਕਦੇ ਹਾਂ। ਹੁਣ ਤੁਸੀਂ ਜਿੰਨੀਆਂ ਵੀ ਦੇਖ ਰਹੇ ਆ ਇੱਥੇ 3 ਯੂਰੋ ਦੀ ਬੈਲਟਾਂ ਲਈ ਲਾਈ ਹੋਈਆਂ, 3 ਯੂਰੋ ਦੀ ਬੈਲਟਾਂ ਸਿਰਫ। 12 ਜੋੜੇ ਜਰਾਬਾਂ ਦੇ 5 ਯੂਰੋ ਚ। ਆਹ ਦੇਖੋ, ਧਿਆਨ ਨਾਲ ਰਸਮ ਪੁੱਤ। ਆ ਇੱਧਰ ਮੀਟ ਮਿਲਦਾ ਰੈਡੀਮੇਡ ਬਣਿਆ ਬਣਾਇਆ ਹੈ ਨਾ, ਬਸ ਲਓ ਤੇ ਖਾਓ ਆਪਣਾ, ਐਨ ਵਧੀਆ। ਐਦਾਂ ਦੀਆਂ ਮਾਰਕੀਟਾਂ ਲੱਗਦੀਆਂ ਇੱਥੇ। ਸਾਰਾ ਬਸ ਚੱਕ ਮਚੁੱਲਾ ਇਹਨਾਂ ਦਾ ਇੱਕ ਤਰ੍ਹਾਂ ਦਾ। ਜਦੋਂ ਟਾਈਮ ਹੋ ਗਿਆ ਨਾ ਬੰਦ ਕਰਨਾ, ਇੱਕ ਨੇ ਬਸ ਮਾਰਨੀ ਸੈਲਫ, ਲੰਘ ਜਾਣਾ। ਇਹ ਚੱਕਰ ਹੈ।
ਆ ਇਧਰ ਮੱਛੀ ਵਾਲੀ ਦੁਕਾਨ ਆ ਗਈ। ਇਧਰਲੀ ਸਾਈਡ ਜ਼ਿਆਦਾ ਖਾਣ ਪੀਣ ਦਾ, ਦੂਜੀ ਸਾਈਡ ਜ਼ਿਆਦਾ ਕੱਪੜੇ ਦਾ ਸਮਾਨ ਆ। ਹਰੇਕ ਤਰ੍ਹਾਂ ਦਾ ਸਮਾਨ ਮਿਲ ਜੂਗਾ ਤੁਹਾਨੂੰ ਇੱਥੇ, ਜਵਾਕਾਂ ਦਾ ਕਿਆ, ਵੱਡਿਆਂ ਦਾ ਕਿਆ। ਤੇ ਇਟਾਲੀਅਨ ਲੋਕ ਇੰਨਾ ਕੁ ਜ਼ਿਆਦਾ ਉਹਨੂੰ ਪਸੰਦ ਕਰਦੇ ਨੇ ਇਹਨੇ ਮਰਕਾਤੋ 'ਚ ਘੁੰਮਣਾ। ਓਪਨ ਮਾਰਕੀਟ ਕਹਿ ਦਿੰਦੇ ਜਿੱਕਣ ਆਪਾਂ, ਰੋਡ ਮਾਰਕੀਟ ਵੀ ਕਹਿ ਦਿੰਦੇ ਇਹਨੂੰ, ਰੋਡ ਦੇ ਉੱਤੇ ਲੱਗਦੀ ਆ। ਯਾਨੀ ਕਿ ਇਹ ਪਿੰਡ 'ਚ 2 ਦਿਨ ਮਰਕਾਤੋ ਲੱਗਦੀ ਹੈ ਮਨੈਰਬੀਓ 'ਚ, ਇੱਕ ਸ਼ਨੀਵਾਰ ਨੂੰ ਤੇ ਇੱਕ ਬੁੱਧਵਾਰ ਨੂੰ। ਜਿਹੜੀ ਸ਼ਨੀਵਾਰ ਵਾਲਾ ਹੁੰਦੀ ਹੈ, ਕਹਿੰਦੇ ਉਹ 'ਚ ਤਾਂ ਬਾਹਲਾ ਹੀ ਰਸ਼ ਹੁੰਦਾ, ਉਹ 'ਚ ਤਾਂ ਪੈਰ ਰੱਖਣ ਨੂੰ ਵੀ ਥਾਂ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਦੁਕਾਨਾਂ ਵੀ ਬਹੁਤ ਜ਼ਿਆਦਾ ਨੇ। ਜਿਹੜੇ ਤੁਸੀਂ ਖਾਲੀ ਦੁਕਾਨ ਦੇਖ ਰਹੇ ਨੇ ਜਗ੍ਹਾਵਾਂ, ਇਹ ਇਹਨਾਂ ਦੀ ਪਰਮਿਸ਼ਨ ਜਾਂ ਕਈਆਂ ਦੀ ਆਏ ਨਹੀਂ ਜਾਂ ਸ਼ਨੀਵਾਰ ਦੀ ਪਰਮਿਸ਼ਨ ਲਈ ਹੋਈ ਹੈ ਜਿਨ੍ਹਾਂ ਨੇ। ਆ ਵਿੱਚ ਖਾਲੀਆਂ ਨੇ, ਸ਼ਨੀਵਾਰ ਨੂੰ ਸਾਰੀਆਂ ਬੁੱਕ ਹੁੰਦੀਆਂ ਇਹ। ਤੇ ਇਦਾਂ ਦਾ ਕੰਮਕਾਰ ਹੈ ਇੱਥੇ। ਇਹਦੀ ਪਰਮਿਸ਼ਨ ਲੈ ਕੇ ਆਪਾਂ ਜੇ ਇੰਡੀਆ ਦਾ ਸਮਾਨ ਮੰਗਾ ਲਓ, ਜੇ ਬੰਗਲਾਦੇਸ਼, ਜਿੱਥੋਂ ਮਰਜ਼ੀ ਸਮਾਨ ਲਿਆ ਕੇ ਨਾ ਉਰੇ ਵੇਚੀ ਚਲੋ। ਇਦਾਂ ਹੀ ਕਰਦੇ ਆ ਲੋਕ ਬਹੁਤ ਆਪਣੇ। ਉੱਥੋਂ 2-2 ਯੂਰੋ, 3-3 ਯੂਰੋ ਦਾ ਲੈ ਕੇ ਉਰੇ 10-10, 15-15 ਯੂਰੋ 'ਚ ਵੇਚੀ ਜਾਂਦੇ ਆ। ਤੇ ਇੱਥੇ ਜਾਣੀ ਕਿ ਆਪਾਂ ਨੂੰ ਮਾਰਕੀਟ ਦੇ ਹਿਸਾਬ ਨਾਲ ਥੋੜਾ ਸਸਤਾ ਮਿਲ ਜਾਂਦਾ ਸਮਾਨ, ਕੱਪੜਾ ਕੁੱਪੜਾ, ਪਰ ਹੁੰਦਾ ਵਧੀਆ। ਜਿਹੜੀ ਸਭ ਤੋਂ ਜ਼ਿਆਦਾ ਸੇਲ ਹੁੰਦੀ ਹੈ ਨਾ, ਉਹ ਹੁੰਦੀ ਹੈ ਜਨਾਨੀਆਂ ਦੇ ਪਰਸਾਂ ਦੀ। ਉਰੇ ਪਰਸਾਂ ਦੀਆਂ ਕਈ ਦੁਕਾਨਾਂ ਦੇਖ ਲਓ, ਤੇ ਟਾਈਮ ਨਾਲ ਵਿਹਲੇ ਹੋ ਜਾਂਦੇ ਆ ਉਹ, ਇੰਨਾ ਪਰਸ ਵਿਕਦਾ ਦੇਖ ਲਓ। ਇਹ ਬੜੀ ਬੜੀ ਖੁੱਲੀ ਹੋਆ ਪਾਰਕਿੰਗ ਹੈ, ਇਹ ਪਾਰਕਿੰਗ ਦੇ ਵਿੱਚ ਲੱਗੀ ਹੋਈ ਹੈ ਇਹ। ਹੁਣ ਇੱਥੇ ਕੋਈ ਗੱਡੀ ਨਹੀਂ ਐਂਟਰ ਕਰ ਸਕਦੀ, ਕੁਝ ਨਹੀਂ ਕਰ ਸਕਦੀ 2 ਵਜੇ ਤੱਕ। 2 ਵਜੇ ਤੱਕ ਪਰਮਿਸ਼ਨ ਹੁੰਦੀ ਹੈ ਉਰੇ। ਆਹ ਫੁੱਲਾਂ ਦੇ ਬੂਟੇ ਲੱਗੇ ਹੋਏ 1.5-1.5 ਯੂਰੋ ਦੇ ਸਾਰੇ। ਅਸੀਂ ਥੋੜਾ ਜਿਹਾ ਲੇਟ ਹੋ ਗਏ ਕਿਉਂਕਿ ਸਵੇਰੇ ਸਵੇਰੇ ਤਾਂ ਭੀੜ ਬਹੁਤ ਹੁੰਦੀ ਹੈ, 8 ਵਜੇ ਤੋਂ ਲੈ ਕੇ 10 ਵਜੇ ਤੱਕ ਤਾਂ ਫੁੱਲ ਭੀੜ ਹੁੰਦੀ ਹੈ ਇੱਥੇ।
ਚਿਪਸ।
ਚਿਪਸ ਪੀਣੇ ਵਾਲੀ, ਇਹਨਾਂ ਨੇ ਪਤਾ ਨਹੀਂ ਕਿਆ ਦੇਖ ਲਿਆ ਇੱਥੇ।
ਚਿਪਸ।
ਚਿਪਸ।
ਤੇ ਉਹ ਪੀਣੇ ਵਾਲਾ।
ਚੱਲ ਦੇਖਦੇ ਹਾਂ ਬਾਅਦ ਚ ਅੱਜ।
ਥੋੜਾ।
ਬਾਅਦ ਚ ਪੁੱਤ। ਆ ਸਾਰਾ ਘਰ ਦਾ ਸਮਾਨ ਮਿਲਦਾ ਉਰੇ, ਸਪਰੇਹਾਂ ਸਪਰੂਹਾਂ, ਸਰਫਾਂ, ਸਾਰਾ ਕੁਝ, ਸ਼ੈਂਪੂ ਵਗੈਰਾ। ਜਿੱਦਾਂ ਆਪਾਂ ਇੰਡੀਆ ਨਹੀਂ ਲੈ ਕੇ ਆਉਂਦੇ ਦੁਕਾਨਾਂ ਤੋਂ, ਉਰੇ ਇਦਾਂ ਦੀਆਂ ਦੁਕਾਨਾਂ ਲੱਗਦੀਆਂ ਸਮਝ ਲਓ। ਕਿਆ ਲੈਣਾ ਪੁੱਤ? ਡੌਗੀ ਲਈ ਫਿਰਦੀ ਹੈ ਵਿੱਚ। ਆਹ ਜੋੜਾ ਕਿੰਨਾ ਸੋਹਣਾ ਡੌਗੀਆਂ ਦਾ ਵਿੱਚ।
ਹਟ ਜਾ। ਝਾੜੂ ਦੇਖੋ ਕਿੱਦਾਂ ਦਾ ਉਰੇ 5 ਯੂਰੋ 'ਚ।
ਆਪਣੇ ਕੋਲ ਹੈਗਾ ਆ।
ਹੈਗਾ ਇਹ? ਹਾਂ।
ਇਹ quello della fata.
ਹੈਂ? ਹੈਗਾ ਇਹ? ਓਕੇ।
È quello della
ਹਾਂ। ਤੇ ਆ ਲੱਗੇ ਆ ਬਾਈ ਪਾਣੀ ਵਾਲੇ ਇੱਥੇ ਪਾਣੀ ਭਰਨ ਵਾਸਤੇ। ਫ੍ਰੀ ਆ ਇਹ ਮੈਨੂੰ ਲੱਗਦਾ ਪਾਣੀ ਵਾਲੇ। ਫ੍ਰੀ ਆ ਬੁੱਗਾ? ਕਾਰਡ ਕੂਡ ਤਾਂ ਨਹੀਂ ਪੈਂਦਾ?
ਨਹੀਂ।
ਅੱਛਾ, ਤੇ ਬਟਨ ਦੱਬੇ ਤੇ ਭਰ ਲਓ ਆਪਣਾ ਪਾਣੀ, ਹੈ ਨਾ? ਫ੍ਰੀ ਆਫ ਕਾਸਟ ਆ। ਵਧੀਆ ਫਿਲਟਰ ਫੁਲਟਰ ਹੁੰਦਾ ਵਾ ਪਾਣੀ। ਕਈ ਜਗ੍ਹਾ ਜਾਣੀ ਪੈਸੇ ਵਾਲੇ ਹੁੰਦੇ ਆ ਇਹ, ਕਈ ਜਗ੍ਹਾ ਫ੍ਰੀ ਹੁੰਦੇ ਆ। ਦੱਬਣਾ ਪੈਣਾ ਪੁੱਤ ਬਟਨ। ਹਾਂ, ਦੱਬ ਲੈ, ਮੈਂ ਦੱਬ ਕੇ ਰੱਖਦਾ, ਤੂੰ ਪੀ। ਖੜ ਜਾ, ਖੜ ਜਾ। ਚੱਲ ਪੀ ਹੁਣ। ਗਿੱਲੇ ਹੋ ਜਾਣੇ ਕੱਪੜੇ ਰਸਮ। ਮੈਂ ਪਿਲਾ ਦੇਣਾ, ਲਿਆ। ਲੈ ਅਵਲੀਨ, ਦੇਖੀ ਪੁੱਤ। ਚੱਲ ਬੱਸ ਕਰੋ ਹੁਣ। ਆਹ ਦੇਖੋ, 10 ਯੂਰੋ ਦਾ ਲਾਇਆ ਵਾ ਰੇਟ ਇਹਨਾਂ ਨੇ, 10-10 ਯੂਰੋ। ਬਹੁਤ ਮੋਟਾ ਕਰਕੇ ਲਿਖਿਆ ਵਾ ਤਾਂ ਜੋ ਕਿ ਸਭ ਦੀ ਨਿਗਾਹ ਪੈ ਜਾਵੇ। ਕਸਟਮਰ ਖਿੱਚਣੇ ਦਾ ਇੱਕ ਬਣਾਇਆ ਵਾ ਇਹਨਾਂ ਨੇ ਢੰਗ, ਕਿਉਂਕਿ ਰੇਟ ਦੇਖ ਕੇ ਕਸਟਮਰ ਆਟੋਮੈਟਿਕ ਹੀ ਆਉਂਦਾ ਫਿਰ। ਕਿਉਂਕਿ ਇਹ ਜਿਹੜੇ ਸ਼ਹਿਰ 'ਚ ਲੱਗਦੇ ਨੇ, ਸ਼ਹਿਰ ਦੇ ਲੋਕ ਸਾਈਕਲਾਂ ਤੇ ਹੀ ਆਏ ਨੇ ਕਈ, ਕਿਉਂਕਿ ਗੱਡੀ ਐਂਟਰ ਨਹੀਂ ਨਾ ਹੁੰਦੀ, ਫਿਰ ਸਾਈਕਲਾਂ ਤੇ ਆਉਂਦੇ ਲੋਕ। ਦੇਖੋ, ਸਾਈਕਲ ਸਾਈਕਲ ਲੱਗਿਆ ਪਿਆ ਇੱਧਰ ਸਿਰੇ ਤੋਂ ਸਿਰੇ ਤੱਕ। ਦੇਖੋ, ਸਾਰੀ 10-10 ਯੂਰੋ ਟੋਟਲੀ। ਦੇਖੋ, ਸਿਰੇ ਤੱਕ ਲਾਇਆ ਪਿਆ ਸਾਰਾ ਹੀ। ਜਿਹੜਾ ਮਰਜ਼ੀ ਚੱਕ ਲਓ, ਸਾਰੇ 10 ਯੂਰੋ 'ਚ ਆ। 10 euro, 10 euro।
Tutto 10.
ਆ ਪਰਸ ਦੇਖ ਲਓ ਪਏ ਉਰੇ ਵੀ ਪੂਰੇ। ਪਰਸਾਂ ਦੀ ਸੇਲ ਬਹੁਤ ਹੁੰਦੀ ਹੈ।
4 euro.
4, 10, 7।
14 euro.
ਉਹ 14 ਨਾ, 4 ਹੈ ਪੁੱਤ। 4 euro, 7 euro, 8 euro, 10 euro। ਇੱਦਾਂ ਸਮਾਨ ਵਿਕਦਾ ਬਾਈ ਉਰੇ, ਦੇਖ ਲਓ। ਇਹ ਸਾਰਾ ਸਮਾਨ ਆਪਣੇ ਉੱਧਰੋਂ ਹੀ ਆਉਂਦਾ, ਏਸ਼ੀਆ ਤੋਂ। ਕਈ ਬੰਗਲਾਦੇਸ਼ ਤੋਂ ਆਉਂਦਾ, ਪਾਕਿਸਤਾਨ ਤੋਂ, ਇੰਡੀਆ ਤੋਂ, ਵੀਅਤਨਾਮ ਤੋਂ ਸ਼ਾਇਦ। ਛਤਰੀ 5 ਯੂਰੋ ਦੀ ਵੀ ਲਾਈ ਵੀ ਹੈ, 9 ਯੂਰੋ ਦੀ ਵੀ, 11 ਯੂਰੋ ਦੀ ਵੀ ਹੈ ਤੇ 12 ਯੂਰੋ ਦੀ ਵੀ ਹੈ। ਐਦਾਂ ਦੇ ਰੇਟ ਨੇ ਇਹਨਾਂ ਮਾਰਕੀਟਾਂ ਦੇ ਵਿੱਚ। ਆ ਜਮਾਂ ਹੀ ਖੁੱਲ੍ਹਾ ਹੀ ਕੰਮ ਕਰਿਆ ਪਿਆ ਇੱਧਰ, ਚਾਰ ਹੈ, ਜਿਹੜਾ ਕੋਈ ਮਰਜ਼ੀ ਚੱਕੋ। ਬੱਚੇ ਨੂੰ ਚੱਪਲਾਂ, ਜਿੱਕਣ ਆਪਣੀ ਇੰਡੀਆ ਨਹੀਂ ਲੱਗਦੀ ਹੁੰਦੀ ਸੇਲ ਜੀ ਸ਼ਹਿਰਾਂ ਦੇ ਵਿੱਚ, ਬੜੇ ਸ਼ਹਿਰਾਂ 'ਚ, ਉਹ ਚੀਜ਼ ਲਾਈ ਵੀ ਹੈ। ਆਹ ਦੇਖੋ, ਇਹ ਹੈਗੀ ਹੈ 3 ਯੂਰੋ 'ਚ। ਆਹ ਦੇਖੋ, 1 ਯੂਰੋ ਓਨਲੀ, 1 ਯੂਰੋ। ਮੰਨਾ ਜਾ, ਐ ਚੀਜ਼ਾਂ ਮਿਲਦੀਆਂ ਕਈ ਵਿੱਚ ਵਿੱਚ। 1 ਯੂਰੋ 'ਚ ਸਾਰਾ ਕੁਝ, ਜਿਹੜਾ ਕੋਈ ਮਰਜ਼ੀ ਲੈ ਚੱਕ ਲਓ। ਕਿੰਨੇ ਚ ਹੈ, ਕਿੰਨੇ ਆ? 4 ਆ? ਚੱਕ ਲੈ ਇੱਕ, ਖੰਡਾ ਨਾ ਉਹਨੂੰ ਫਿਰ, ਇੱਕ ਚੱਕ ਲੈ।
ਓਕੇ। ਚੱਲ ਪੈਸੇ ਦੇ ਇਹਨੂੰ। ਮਾਰਕੀਟ 'ਚ ਕਿੰਨਾ, 1.5 ਯੂਰੋ ਦਾ ਹੁੰਦਾ ਨਾ? ਪਤਾ ਨਹੀਂ। ਲੈ ਫੜਾ ਕੇ 1 ਯੂਰੋ ਦੇ ਕੇ।
Ma come?
ਜਾ ਦੇ ਉਹਨੂੰ। 1 ਯੂਰੋ ਫੜਾ ਦੇ ਪੁੱਤ, 1 ਯੂਰੋ। Prego. Ciao, ciao. ਹੁਣ ਇੱਕੋ ਖੋਲ੍ਹਣਾ, ਦੋ ਉਹਨਾਂ ਵਾਸਤੇ ਰੱਖ ਲਓ, ਦੋ ਤੁਹਾਡੇ ਵਾਸਤੇ ਹੁਣ ਇਹ। ਤੇ ਉਹਨਾਂ ਨੇ ਰੋਣਾ ਆ ਕੇ ਦੂਜਿਆਂ ਨੇ, ਨਹੀਂ, ਜੋਬਨ ਰੋਣਾ। ਹਾਂ, ਠੀਕ ਆ, ਓਕੇ। ਆ ਬੂਟ ਲੱਗੇ ਹੋਏ, ਬੂਟ ਥੋੜ੍ਹੇ ਜਿਹੇ ਮਹਿੰਗੇ ਮਿਲਦੇ ਇੱਥੇ, ਪਤਾ ਨਹੀਂ ਕੀ ਚੱਕਰ ਹੈ। ਹਟ ਜਾ, ਲੜੋ ਨਾ ਪੁੱਤ, ਹੱਥ 'ਚ ਫੜ ਕੇ ਰੱਖ ਲਓ। ਥੋੜ੍ਹਾ ਥੋੜ੍ਹਾ ਟਾਈਮ ਫੜ ਲਓ ਦੋਹੇ ਜਣੇ। ਲਾਹੀ ਦਾ ਫੜਾ ਦੇ ਹੁਣ ਉਹਨੂੰ। ਥੋੜ੍ਹਾ ਥੋੜ੍ਹਾ ਟਾਈਮ ਫੜ ਲਓ। ਅੱਜ ਹਵਾ ਵੀ ਠੰਡੀ ਠੰਡੀ ਚੱਲਦੀ ਆ ਉੱਦਾਂ। ਆਹ ਖਿਡੌਣੇ ਇੱਥੇ ਦੇਖੋ, ਖਿਡੌਣੇ ਯਾਰ ਬਹੁਤ ਸਸਤੇ ਮਿਲਦੇ ਜਵਾਕਾਂ ਦੇ ਇੱਥੇ। ਜੇ ਆਪਾਂ ਮਾਰਕੀਟ ਦੇ ਹਿਸਾਬ ਨਾਲ ਦੇਖੀਏ ਨਾ, ਉਰੇ 2 ਯੂਰੋ, 3 ਯੂਰੋ 'ਚ ਮਿਲ ਜਾਂਦੀ ਚੀਜ਼। ਹਾਂ ਹਾਂ, ਜੋਬਨ ਕੋਲ ਆ ਨਾ। ਆਹ ਵੀ ਹੁੰਦਾ ਤੇਰੇ ਕੋਲ ਪਹਿਲਾਂ, ਤੋੜਤਾ ਇਹ ਤਾਂ।
ਪਾਪਾ, ਮੇਰੇ ਕੋਲ ਵੀ ਹੁੰਦਾ ਤਾਂ ਤੇਰੇ ਥੱਲੇ ਗਿਰ ਗਿਆ।
ਹਾਂ, ਹਾਂ, ਹਾਂ। ਤੇ ਆਹ ਦੇਖੋ ਇੱਧਰ ਪੱਖੇ ਲੱਗੇ ਵੇ ਛੋਟੇ ਛੋਟੇ ਜਿਹੇ, ਕਿੰਨੇ ਘੈਂਟ ਲੱਗਦੇ। ਤੇ ਸਾਰਾ ਆਹ 1.5 ਯੂਰੋ, 1.5 ਯੂਰੋ, 1.5 ਯੂਰੋ, ਜਿਹੜੀ ਮਰਜ਼ੀ ਚੀਜ਼ ਚੱਕੋ। ਨਹੁੰ ਪਾਲਸਾਂ, ਪਤਾ ਨਹੀਂ ਕੀ ਇਹ। ਹਾਂ, ਨਹੁੰ ਪਾਲਸਾਂ 1.5 ਯੂਰੋ ਚ ਸਾਰੀਆਂ। ਵਧੀਆ ਬਣਾਇਆ ਵੈਸੇ ਸਿਸਟਮ ਜਾਨੀ ਕਿ ਇਹਨਾਂ ਨੇ। ਹਟ ਜਾ ਪੁੱਤ, ਰੱਖ ਉੱਥੇ। Non toccare. Purse ਦੇਖ ਲਓ ਤੁਸੀਂ ਕਿੱਦਾਂ ਭਰਿਆ ਪਿਆ ਪਰਸਾਂ ਵਾਲਾ, ਜਿਹੜਾ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਮੈਂ। ਦੁਕਾਨ ਦੇਖੋ ਸਾਰੀ ਪਰਸਾਂ ਦੀ ਓ ਆ ਇਹ। ਇੰਨਾ ਕੁ ਜ਼ਿਆਦਾ ਪਰਸ ਵਿਕਦਾ। ਰੇਟ ਕਿੰਨਾ? ਰੇਟ ਦਿਖਾ ਦਵਾਂ ਤੁਹਾਨੂੰ ਥੋੜ੍ਹਾ ਜਿਹਾ। ਰੇਟ ਇਹਨਾਂ ਦਾ ਹੈਗਾ 10 ਯੂਰੋ ਆ ਬਾਈ। ਉਹ ਵੀ 10 ਯੂਰੋ ਆ ਵੀ, ਸਾਰੇ 10 ਯੂਰੋ 'ਚ ਪਰਸ ਮਿਲਦੇ ਆ ਇੱਥੇ। ਐਵੇਂ ਆਪਾਂ ਮਾਰਕੀਟਾਂ 'ਚ ਲਾਈ ਜਾਂਦੇ 100 100, 150 150 ਯਾਰ। ਐਸੋ ਜਿੰਨੇ ਮਰਜ਼ੀ ਪੈਸੇ ਲੈ ਜਾਓ। ਇਹਨਾਂ ਨੇ ਸਾਰੇ ਏਰੀਆ ਵੰਡੇ ਹੋਏ ਆ, ਕਿਸੇ ਏਰੀਏ 'ਚ ਸਬਜ਼ੀ ਫਰੂਟ ਆ, ਕਿਸੇ ਏਰੀਏ 'ਚ ਕੱਪੜਾ। ਹੁਣ ਇੱਧਰ ਆ ਗਏ, ਇਹ ਲਾਈਨ 'ਚ ਆ ਗਏ, ਇੱਧਰ ਸਿਰਫ ਸਬਜ਼ੀ ਯਾਰ, ਉਹ ਆਹੀ ਆ, ਫਰੂਟ ਦੀਆਂ ਦੁਕਾਨਾਂ ਇੱਧਰ। ਤੇ ਖਾਣੇ ਪੀਣੇ ਦਾ ਸਮਾਨ ਜਾਣੀ ਕਿ ਇੱਧਰ ਆ, ਕਹਿਣ ਦਾ ਮਤਲਬ ਇਹ ਆ। 3 ਯੂਰੋ 'ਚ, 4 ਯੂਰੋ 'ਚ ਇੱਦਾਂ ਸਮਾਨ ਮਿਲਦਾ। ਓਕੇ। ਰਸਮ ਹੱਥ ਨਹੀਂ ਲਾਉਣਾ ਪੁੱਤ। 1 euro 40। ਆਹ ਸੇਬਾਂ ਦੀ ਪੇਟੀ ਬਾਈ ਦੇਖ ਲਓ ਨਾ, 1 euro 40 ਚ ਆ, ਕਿੰਨਾ ਸਸਤਾ ਲਾਇਆ ਵਾ। ਵਾਹ।
ਕਿੱਧਰ ਹੈ ਜੋਬਨ? ਨਹੀਂ।
ਪਤਾ ਨਹੀਂ।
ਹਾਂ, ਆਏ ਨਹੀਂ ਹਜੇ।
ਪਤਾ ਨਹੀਂ, ਆਂਗੇ ਹੋਣਗੇ।
ਉਹ ਵੀ ਫਰੂਟ ਦੀ ਹੈ, ਸਬਜ਼ੀ ਦੀ ਹੈ। ਆ ਅਸੀਂ ਫੇਰ ਵਾਪਸ ਉੱਥੇ ਹੀ ਆ ਗਏ ਖਾਣ ਪੀਣ ਵਾਲੀ ਜਗ੍ਹਾ, ਜਿੱਥੋਂ ਪਹਿਲਾਂ ਲੰਘੇ ਸੀ। ਤੇ ਐਦਾਂ ਦੀਆਂ ਮਾਰਕੀਟਾਂ ਬਾਈ ਇੱਥੇ, ਤੇ ਐਦਾਂ ਦੇ ਰੇਟ ਆ ਕੁਛ। ਕੋਈ ਕੋਈ ਚੀਜ਼ 5 ਯੂਰੋ 'ਚ ਵੀ ਮਿਲ ਜਾਂਦੀ ਹੈ, ਕੋਈ 10 ਯੂਰੋ 'ਚ ਵੀ ਮਿਲ ਜਾਂਦੀ ਹੈ। ਯਾਨੀ 10-15 ਯੂਰੋ 'ਚ ਤੁਹਾਨੂੰ ਸਭ ਕੁਝ ਲੱਭ ਸਕਦਾ ਉਰੇ, ਜੇ ਕਿਸੇ ਨੇ ਕੁਝ ਲੈਣਾ ਹੋਵੇ। ਉਹ ਦੇਖੋ ਜੀ, 5-5 ਯੂਰੋ 'ਚ ਲਾਏ ਵੇ ਉੱਧਰ, 5-5 ਯੂਰੋ ਸਾਰੇ। ਉਹ ਬੱਲੇ, ਟੈਡੀ ਬੀਅਰ ਪਏ ਉੱਧਰ ਰਸਮ ਆ ਦੇਖਾ ਜੀ, ਹੋਰ।
ਉਹ ਦੇਖੋ ਬੇਬੀ। ਹਾਂ, ਸ਼ੀਟ ਪੇ ਆ।
ਹਾਂ ਹਾਂ, ਬਾਹਰ ਹੀ ਲਾਏ ਮੈਂ ਢੇਰ, ਬਸ ਇਦਾਂ ਹੀ, ਕੋਈ ਚੱਕਰ ਨਹੀਂ ਹੈਗਾ। ਆ ਦੇਖੋ ਟੈਡੀ ਬੀਅਰ ਕਿੰਨੇ ਪਏ ਇੱਥੇ।
ਉਹ ਤਾਂ ਵੈਸੇ carino.
ਕਿ ਸਹੀ ਹੈ।
Oh, c'è anche la panda. Sì, quella panda.
ਕੁੱਚੀ ਦਾ।
Capito?
ਉਹ ਗਿਰ ਗਈ ਦੀ ਬੁੜੀ। ਧਿਆਨ ਨਾਲ ਬਾਬਾ ਜੀ, ਧਿਆਨ ਨਾਲ। ਮੰਡੀ ਵਾਲਾ ਸਿਸਟਮ ਇੱਕ ਤਰ੍ਹਾਂ, ਜਿਹੜਾ ਆਪਣੇ ਇੰਡੀਆ ਮੰਡੀਆਂ ਹੁੰਦੀਆਂ, ਉਹੀ ਸਿਸਟਮ ਹੈ ਸੇਮ। ਅਸਪੀਰਾ ਬੋਲ ਬਰੇ ਲੱਗੇ ਪਏ ਬਈ ਇੱਥੇ, ਜਿਹੜੇ ਆਪਣੇ ਘਰੇ ਫੇਰਨੇ ਹੁੰਦੇ ਆ ਝਾੜੂ ਦੀ ਜਗ੍ਹਾ, ਹੁਣ ਆਹ ਫੇਰ ਦੇਣ ਲੱਗ ਗਏ ਆਪਾਂ। ਫਿਲਟਰ ਵੀ ਮਿਲ ਜਾਂਦੇ ਉਰੇ ਬਾਈ, ਜੇ ਕਿਸੇ ਨੇ ਫਿਲਟਰ ਲੈਣੇ ਨੇ, ਫਿਲਟਰ ਬਹੁਤ ਔਖੇ ਮਿਲਦੇ ਨੇ ਇਹ।
Io lo prendo, prendo.
Va bene ਭਾਈ। ਆ ਕੈਪਰੀਆਂ ਲੱਗੀਆਂ ਹੋਈਆਂ 5-5 ਯੂਰੋ ਚ। ਮਾਰਕੀਟ 'ਚ 15 ਯੂਰੋ, 20 ਯੂਰੋ 'ਚ ਮਿਲਦੀ, ਉਰੇ 5 ਯੂਰੋ 'ਚ ਲਈ ਵੀ ਹੈ। ਕੁਆਲਿਟੀ ਦਾ ਫਰਕ ਤਾਂ ਹੋਊਗਾ ਇਹਦਾ ਮਾੜਾ ਮੋਟਾ ਯਾਰ। ਆਹ ਅਫਰੀਕਾ ਵਾਲੇ ਲਾਈ ਵੀ ਦੁਕਾਨ ਬਾਈ। ਅਫਰੀਕਾ ਵਾਲੇ ਇੱਧਰ ਹੀ ਬਹੁਤ ਕੁਝ ਵੇਚਦੇ ਆ ਯਾਰ ਅਫਰੀਕਾ ਵਾਲੇ। ਆ ਮਾਲਾਂ ਜੀਆਂ ਨਾ, ਕਿੰਨੇ ਸੋਹਣੇ ਡਿਜ਼ਾਈਨ ਆ ਬਾਈ। Mamma mia. Purse ਵੀ ਬਹੁਤ ਡਿਫਰੈਂਟ ਜਿਹੇ ਲਾਏ ਵੇ ਇਹਨਾਂ ਨੇ ਤਾਂ। ਖਾ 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 ਖਾ। ਕਿੰਨੀ ਤਰ੍ਹਾਂ ਦੇ ਬਾਈ। ਚਾਓ ਚਾਓ। ਜਿਹੜੇ ਤੁਸੀਂ ਸਾਹਮਣੇ ਪੁਲਿਸ ਵਾਲੇ ਦੇਖ ਰਹੇ ਨਾ, ਇਹ ਆ ਕੇ ਚੈੱਕ ਕਰਕੇ ਜਾਂਦੇ ਡਾਕੂਮੈਂਟ ਸਾਰੇ ਇਹਨਾਂ ਦੁਕਾਨਾਂ ਵਾਲਿਆਂ ਦੇ, ਵੀ ਇਹਨਾਂ ਕੋਲ ਕਦ ਤੱਕ ਦੀ ਪਰਮਿਸ਼ਨ ਹੈ, ਕਿਉਂਕਿ ਜਿਹੜੀ ਇਹ ਪਰਮਿਸ਼ਨ ਹੁੰਦੀ ਹੈ, ਇਹ ਮੁੱਕ ਜਾਂਦੀ ਹੈ 6 ਮਹੀਨੇ, ਕਿਸੇ ਦੀ ਸਾਲ ਵੈਲਿਡ ਹੁੰਦੀ ਹੈ, ਕਿਸੇ ਦੀ 2 ਸਾਲ ਵੈਲਿਡ ਹੁੰਦੀ ਹੈ ਐਦਾਂ। ਚੱਲ ਚੜ੍ਹ ਜਾ। ਹੁਣ ਤੁਹਾਨੂੰ ਉੱਪਰੋਂ ਦਿਖਾਉਣਾ।
ਆਹ ਬੱਲੇ, ਸਾਨੂੰ ਬਾਈ ਅੱਜ ਅਵਲੀਨ ਘੁਮਾ ਰਹੀ ਹੈ, ਇਹ ਸਾਡੀ ਗਾਈਡ ਅੱਜ। ਇਹ ਸਾਰਾ ਕੁਝ ਦੱਸ ਰਹੀ ਹੈ ਅੱਜ ਸਾਨੂੰ, ਐਦਾਂ ਐਦਾਂ ਕਰੋ, ਕਿਉਂਕਿ ਇਹਦਾ ਪਿੰਡ ਆ, ਇਸ ਕਰਕੇ ਇਹਨੂੰ ਸਾਰਾ ਕੁਝ ਪਤਾ। ਰਸਮ, ਇੱਧਰ ਆ ਜਾ। ਤੇ ਆਹ ਸਾਰੀ ਮਾਰਕੀਟ ਲੱਗੀ ਹੋਈ ਹੈ ਇੱਧਰ ਉੱਪਰ। ਉੱਪਰੋਂ ਦੇਖੋ, ਐਂ ਲੱਗਦਾ ਵੀ ਪਤਾ ਨਹੀਂ ਕੀ ਹੈ, ਤੰਬੂ ਜਿਹੇ ਲਾਏ ਹੋਏ ਆ ਨਾ। ਬਹੁਤ ਲੋਕ ਆਉਂਦੇ ਆ ਯਾਰ, ਇੱਧਰ ਦੇਖੋ ਕਿੰਨੇ ਲੋਕ ਆਉਂਦੇ ਆ ਇਹਦੇ ਵਿੱਚ ਨਾ। ਚਲੋ ਪੁੱਤ ਚਲੋ ਹੁਣ। ਉਹ ਬੁੜੀ ਚਲੋ, ਕਿੰਨੀ ਬੁੱਢੀ ਹੋਣੀ, ਸਾਈਕਲ ਚਲਾਈ ਫਿਰਦੀ ਫਿਰ ਵੀ। ਆਪਣੇ ਤਾਂ ਇਹ ਉਮਰ 'ਚ ਬੰਦਾ ਉਹ ਦਿਨ ਤੁਰਨੇ ਜੋਗਾ ਰਹਿੰਦਾ। ਬਾਕੀ ਤੁਹਾਨੂੰ ਥੋੜ੍ਹੀ ਝਾਕੀ ਆ ਪਿੰਡ ਦੀ ਵੀ ਮਰਾ ਦਿੰਦਾ ਇੱਕ ਵਾਰ, ਵੀ ਕਿੱਦਾਂ ਦਾ ਪਿੰਡ ਆ ਇਹ, ਕਿੱਦਾਂ ਕੀ ਕੁਝ ਇਹਦੇ ਵਿੱਚ। ਮਾੜਾ ਮੋਟਾ ਹੁਣ ਪਿੰਡ ਘੁੰਮਦੇ ਆਪਾਂ। ਪੰਜਾਬੀ 'ਚ ਗੱਲ ਕਰ ਲਓ, ਪੰਜਾਬੀ 'ਚ। ਬੱਲੇ ਬੱਲੇ, ਘੰਟਾ ਘਰ ਕਿੰਨਾ ਪੁਰਾਣਾ ਲੱਗਦਾ। ਕਾਫੀ ਪੁਰਾਣਾ ਸ਼ਹਿਰ ਹੈ ਬਾਈ ਇਹ, ਮਾਡਰਨ ਨਹੀਂ ਹੈਗਾ ਇੰਨਾ। ਯਾਨੀ ਪੁਰਾਣੀਆਂ ਇਮਾਰਤਾਂ ਤੁਹਾਨੂੰ ਬਹੁਤ ਮਿਲ ਜਾਣਗੀਆਂ ਸ਼ਹਿਰ ਦੇ ਵਿੱਚ। ਦਰਖਤਾਂ ਨਾਲ ਤਾਂ ਨਾ ਇਟਾਲੀਅਨ ਲੋਕ ਇੰਨਾ ਪਿਆਰ ਕਰਦੇ, ਤੁਸੀਂ ਯਕੀਨ ਨਹੀਂ ਕਰ ਸਕਦੇ। ਆਹ ਦੇਖੋ, ਇੱਕੇ ਲਾਈਨ 'ਚ ਦਰਖਤ ਲਾਏ ਹੋਏ, ਕਿੰਨੇ ਦਰਖਤ ਹੈ ਨਾ, ਕੋਈ ਦਰਖਤ ਨਹੀਂ ਕੱਟਿਆ ਹੋਇਆ। ਆਪਣੇ ਕਹਿੰਦੇ ਨੇ ਗੰਦ ਪਾਉਂਦੇ ਆ, ਇੱਦਾਂ ਕਰਦੇ, ਉੱਦਾਂ ਕਰਦੇ ਆ। ਦੇਖ ਲਓ ਹਨਾ, ਕਿੰਨਾ ਗੰਦ ਵੀ ਪਿਆ ਹੋਇਆ, ਪਰ ਫਿਰ ਵੀ ਫਾਇਦਾ ਬਹੁਤ ਇਹਨਾਂ ਦਾ ਯਾਰ।
ਇੱਧਰ ਨੂੰ ਸਕੂਲ ਬਾਰੇ ਆ, ਇੱਧਰ ਨੂੰ।
ਅਵਲੀਨ ਦਾ ਸਕੂਲ ਦੇਖਣ ਚੱਲੇ ਹੁਣ ਬਾਈ ਅਸੀਂ, ਨਾਲੇ ਪਿੰਡ ਘੁਮਾਉਂਦੀ ਸਾਨੂੰ, ਇਹ ਸਾਡੀ ਗਾਈਡ ਅੱਜ ਇਹ। ਕਿ ਇੱਧਰ ਸਕੂਲ ਆ? ਓਕੇ, ਦੇਖੀ ਸਾਈਕਲ ਬਹੁਤ ਤੇਜ਼ ਲਈ ਆਉਂਦੀ ਆ। ਹਾਂ।
ਇੱਧਰ ਗੱਡੀਆਂ ਖੜੀਆਂ ਹੋਈਆਂ ਆ।
ਹਾਂ ਹਾਂ।
ਇੱਧਰ ਵਿੱਚ ਤੇ ਜਾ ਕੇ, ਅੱਗੇ ਜਾ ਕੇ ਸਕੂਲ ਦਾ ਗੇਟ ਆ ਗਿਆ।
Okay, okay. ਹਾਂ, ਆਹ ਗਲੀ ਆ ਕੇ ਤਾਂ ਇੱਦਾਂ ਲੱਗਦਾ ਵੀ ਜਿੱਕਣਾ ਚੰਡੀਗੜ੍ਹ ਦੀ ਕਿਸੇ ਕਲੋਨੀ 'ਚ ਆ ਗਏ ਹੁੰਦੇ, ਮੋਹਾਲੀ ਚੰਡੀਗੜ੍ਹ ਵੱਲ ਆ ਗਏ ਹੁੰਦੇ ਜਿੱਕਣਾ। ਇੱਧਰ ਵੀ ਘਰ ਆ ਤੇ ਇੱਧਰ ਵੀ ਘਰ ਆ ਸੇਮ। ਪਰ ਇਟਲੀ ਦੀ ਯਾਰ ਇੱਕ ਖਾਸੀਅਤ ਆ ਉਰੇ, ਜਿੱਕਣਾ ਘਰ ਡਿਸਟਰਬਿੰਗ ਨਹੀਂ ਹੈਗੀ ਜਮਾਂ ਹੀ ਬਿਲਕੁਲ ਵੀ ਇੱਕ ਦੂਜੇ ਦੀ। ਬਹੁਤ ਸ਼ਾਂਤ ਸੁਭਾਅ ਦੇ ਲੋਕ ਆ ਯਾਰ। ਚਲ ਆ ਜਾਓ ਪੁੱਤ, ਫਿਰ ਉੱਧਰ ਨੂੰ ਚੱਲੀਏ। ਨਿਆਣੇ ਨੂੰ ਕਿੰਨਾ ਚਾਅ ਹੁੰਦਾ ਵੀ ਮੇਰਾ ਸਕੂਲ ਦੇਖਣ ਚੱਲਿਆ ਨਾ। ਕੁੜੀ ਦਾ ਸਕੂਲ ਦੇਖ ਰਹੇ ਹਾਂ ਅਸੀਂ, ਬਹੁਤ ਖੁਸ਼ ਹੋਈ ਪਈ ਹੈ। ਚੱਲ ਚੱਲ ਛੇਤੀ। ਆ ਗਿਆ ਗੇਟ ਬਾਈ ਸਕੂਲ ਦਾ।
Seconda ਪਰ ਅੱਗੇ।
Seconda ਦਾ ਹੈ? ਓਕੇ।
Seconda ਮਤਲਬ ਜਿਹੜੇ ਸੈਕਿੰਡ ਕਲਾਸ 'ਚ ਆ, ਉਹਨਾਂ ਦਾ ਗੇਟ ਆ ਇਹ। ਕਿਉਂਕਿ ਉਰੇ ਸਕੂਲਾਂ ਦੇ ਨਾ ਅਲੱਗ-ਅਲੱਗ ਗੇਟ ਹੁੰਦੇ ਆ। ਲੈ ਫੜਾ ਦੇ ਮੈਨੂੰ, ਆ ਜਾ। ਆਹ ਕੀ ਆ ਅਵਲੀਨ? ਪੋਸਟਰ ਲਾਉਣ ਨੂੰ ਹੈ। ਹਾਂ ਬਈ, ਪਬਲਿਸਿਟੀ ਕਰਨੀ ਕਿਸੇ ਚੀਜ਼ ਦੀ ਤਾਂ ਇੱਥੇ ਲਾ ਸਕਦੇ ਆ। ਆਲੇ ਦੁਆਲੇ ਨਾ ਆਹ ਸ਼ੀਸ਼ੇ ਲਾਏ ਹੋਏ ਨੇ, ਵਿੱਚ ਲਿਆ ਕੇ ਤੁਸੀਂ ਆਪਣੀ ਪਬਲਿਸਿਟੀ ਕਰ ਸਕਦੇ ਆ। ਕੰਧਾਂ ਤੇ ਨਹੀਂ ਕੁਛ ਵੀ ਲਾ ਸਕਦੇ। ਇਹਨਾਂ ਨੇ ਜਗ੍ਹਾ ਦਿੱਤੀ ਹੋਈ, ਜੇ ਕਿਸੇ ਨੇ ਪਬਲਿਸਿਟੀ ਕਰਨੀ ਕਿਸੇ ਚੀਜ਼ ਦੀ ਆਪਣੀ, ਤੇ ਇਹਨਾਂ ਵਿੱਚ ਲਾ ਦਿਓ ਆ ਕੇ। ਆਹ ਸਕੂਲ ਹੈ ਇਹਦਾ, ਸਕੂਲ ਕਾਫੀ ਵੱਡਾ। ਚਲੋ ਚੱਲੀਏ ਘਰ ਨੂੰ ਚੱਲਦੇ ਹੈਂ। ਆਹ ਵਾਲਾ ਅਵਲੀਨ ਦਾ ਗੇਟ ਆ, ਹੁਣ ਇਹਦਾ ਚੇਂਜ ਹੋ ਜਾਣਾ ਕਿਉਂਕਿ ਹੁਣ ਇਹ ਸੈਕਿੰਡ ਕਲਾਸ 'ਚ ਹੋ ਗਈ। ਇੱਥੇ ਇਟਲੀ ਦੇ ਵਿੱਚ ਜਿਹੜੇ ਕਲਾਸਾਂ ਸ਼ੁਰੂ ਹੁੰਦੀਆਂ, ਸਤੰਬਰ 'ਚ ਹੁੰਦੀਆਂ, ਜਿੱਦਾਂ ਆਪਣੇ ਇਟਲੀ 'ਚ। ਆਹ ਹੈ ਪ੍ਰੀਮਾ ਵਾਲਾ ਗੇਟ ਬਾਈ, ਇੱਥੇ ਨੂੰ ਐਂਟਰ ਹੁੰਦੀ ਆ ਇਹ, ਤੇ ਉਹ ਸਾਹਮਣੇ ਸਕੂਲ ਹੈ ਇਹਦਾ। ਓਕੇ ਪੁੱਤ, ਬਰਾਵਾ, ਗ੍ਰਾਸੀਏ ਦੱਸਣ ਲਈ। ਤੇ ਹੁਣ ਆਪਾਂ ਚੱਲੀਏ ਵਾਪਸ ਘਰ ਵੱਲ ਨੂੰ, ਹਨਾ। ਆ ਬੇਬੇ ਦੇਖ ਲਓ ਬਾਈ, ਕਿੰਨੀ ਸਿਆਣੀ ਆ, ਹਨਾ। ਕਿੰਨੀ ਉਮਰ ਹੋਣੀ, 90 ਸਾਲ ਦੀ ਹੋਣੀ ਆ, 85 ਸਾਲ ਦੀ ਤਾਂ ਪੱਕੀ ਆ। ਸਾਈਕਲ ਰੋੜ੍ਹੀ ਜਾਂਦੀ ਫੇਰ ਵੀ, ਦੇਖ ਲਓ। ਲਓ ਜੀ, ਦੁਬਾਰਾ ਘੁੰਮ ਫਿਰ ਕੇ ਫੇਰ ਮਾਰਕੀਟ 'ਚ ਆ ਗਏ। ਆਹ ਤਰਬੂਜ ਦੇਖੋ, ਘੱਟੋ ਘੱਟ 20 ਕਿੱਲੋ ਦਾ ਹੋਣਾ, ਕਿੰਨਾ ਨਾ। ਇੱਧਰ ਭਾਂਡੇ ਵਗੈਰਾ ਵੀ ਪਏ ਆ ਇੱਥੇ ਸਾਰੇ। ਆਹ ਦਿਖਾਉਣ ਤੋਂ ਰਹਿ ਗਏ ਤੇ ਪਹਿਲਾਂ। ਸਾਰਾ ਸੁੱਚਾਂ ਸਾਚਾਂ, ਜਿਹੜਾ ਕੋਈ ਮਰਜ਼ੀ ਲੈ ਲਓ, ਪਲਾਸ, ਪੇਚਕਸ, ਚਾਬੀਆਂ, ਸਾਰਾ ਕੁਝ ਰੱਖੀ ਬੈਠਾ ਬੰਦਾ ਇਹ ਤਾਂ। ਚਲੋ ਤੁਸੀਂ ਚੰਗੇ ਰਹਿ ਗਏ। ਕਿਆ ਲਿਆ ਦਿਖਾਈ ਤਾਂ? ਓ ਵਾਓ।
ਆ ਦੇਖੋ, ਪਤਾਤਾ ਵੀ ਹੈ।
ਪਤਾਤਾ ਦਿਖਾਈ, ਆ ਦਿਖਾਈ ਕੱਢ ਕੇ। ਪਤਾਤਾ ਦੇਖੋ ਕਿੰਨਾ ਸੋਹਣਾ ਬਣਾਇਆ, ਮੂੰਹ ਬਣਾਇਆ ਹੋਇਆ ਹੈ ਨਾ। ਚਲੋ ਹੁਣ ਖਾ ਲਿਓ। ਚੱਲ ਆ ਜਾਓ। ਇਸ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਦੁਕਾਨਾਂ ਚੈਨੀਆਂ ਦੀਆਂ। ਚੈਨੀ ਬਹੁਤ ਛਾਏ ਪਏ ਆ ਇੱਥੇ। ਐਦਾਂ ਲੱਗਦੇ ਆ ਬਾਈ, ਦੇਖ ਲਓ ਹਨਾ, ਰੋਡ ਤੇ ਮਾਰਕੀਟ ਹੈ ਇੱਥੇ। ਇਹਦੀ ਪਰਮਿਸ਼ਨ 2 ਵਜੇ ਤੱਕ, 2 ਵਜੇ ਬਾਅਦ ਆਹ ਰੋਡ ਖੁੱਲ੍ਹ ਜਾਣਾ। 2 ਵਜੇ ਤੋਂ ਪਹਿਲਾਂ ਇਹਨਾਂ ਨੂੰ ਦੁਕਾਨ ਚੱਕਣੀ ਪੈਣੀ ਹੈ ਇਹ। ਤੇ ਇੱਥੇ ਆ ਕੇ ਇਹਦੀ ਸਮਾਪਤੀ ਹੋ ਜਾਂਦੀ ਹੈ ਮਰਕਾਤ ਦੀ, ਇਹ ਸਾਈਡ ਤੇ ਆ ਕੇ। ਆਹ ਕੋਈ ਟੀਮ ਜਾਂਦੀ ਹੈ ਬਾਈ ਖਿਡਾਰੀਆਂ ਦੀ। ਹਾਂ। ਬੱਲੇ ਬੱਲੇ ਬੱਲੇ, ਇਹ ਖਾਸੀ ਆ। ਸਪੋਰਟਸ ਕਰਦੇ ਹੋਣੇ ਕੋਈ ਇਕੱਠੇ ਇਹ, ਉਹਦੇ ਕਰਕੇ। ਬੱਚਿਆਂ ਨੂੰ ਹੁਣ ਪਾਰਕ ਦਿਖ ਗਈ, ਪਾਰਕ ਦੇ ਵਿੱਚ ਆਏ ਹਾਂ ਅਸੀਂ, ਜਿਹੜੀ ਪਾਰਕ ਤੁਹਾਨੂੰ ਪਹਿਲਾਂ ਦਿਖਾਈ ਤੀ। ਹੁਣ ਇਹਨਾਂ ਨੇ ਲੈਣੇ ਇੱਥੇ ਝੂਟੇ। ਰਸਮ ਸ਼ਾਮਾਂ 'ਚ ਪੁੱਤ, ਸ਼ਾਮਾਂ 'ਚ, ਸ਼ਾਮਾਂ 'ਚ। ਉਰੇ ਥੋੜ੍ਹਾ ਬੈਠੂਗੇ ਧੁੱਪਾਂ 'ਚ ਹੁਣ ਤੋਂ।
ਆ ਬਹਿ ਜਿੱਥੇ ਆਂਟੀ ਉੱਠੀ ਆ। ਹੁਣ ਇੱਥੇ ਬੈਠ ਕੇ ਖਾਣੇ ਅਸੀਂ ਪਤਾਤੇ।
ਆ ਵੀ ਸਿੱਟਣਾ ਕਿਉਂਕਿ ਮੈਂ ਖੇਡਣੀ
ਖੇਡ ਲਾ। ਪਤਾਤਿਆਂ ਦੀ ਪਾਰਟੀ ਚੱਲਣ ਲੱਗੀ, ਪਤਾਤਿਆਂ ਦੀ ਪਾਰਟੀ ਜੀ।
ਓਕੇ।
ਮੈਨੂੰ ਵੀ ਦੋ ਇੱਕ ਅੱਧਾ।
ਅੱਛਾ, ਦੇ ਸਕਦੇ ਮੈਨੂੰ।
ਚਲੋ ਹੁਣ ਇੱਥੇ ਖੇਡ ਲਓ 4-5 ਮਿੰਟ, ਖਾ ਪੀ ਲਓ, ਫਿਰ ਚੱਲੀਏ ਘਰ ਨੂੰ ਆਪਾਂ, ਹਨਾ? ਫਿਰ ਪੁੱਤ ਆਪਣੇ ਆਪਣੇ ਘਰ ਨੂੰ ਵੀ ਜਾਣਾ ਗਾਹਾਂ।
ਹਾਂ,
ਉਹ ਹਾਂ, ਉਹ ਹਾਂ, ਦੋਹੇ ਜਣੇ ਚੜ੍ਹ ਕੇ ਤੁਸੀਂ ਤਾਂ। ਉਹ ਬੱਲੇ, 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 ਬੱਲੇ। ਆਹਾ ਹਾ। ਕੂਕੂ। ਧਿਆਨ ਨਾਲ, ਡਿੱਗ ਵੀ ਨਾ ਪਿਓ, ਹੈਂ? ਹਿਲਦਾ ਫੇਰ ਕਿਆ ਹੋ ਗਿਆ?
ਕੀ ਹੋਇਆ? ਮੈਨੂੰ ਤਾਂ ਡਰ ਵੀ ਨਹੀਂ ਲੱਗਦਾ।
ਥੱਲੇ ਹੱਥ ਪਾ ਲੈ ਪੁੱਤ ਉਹਦੇ। ਥੱਲੇ ਹੱਥ ਪਾ ਲੈ ਜੇ ਥੱਲੇ ਉਤਰਨਾ ਹੋਇਆ। ਠੀਕ ਆ, ਕੁਛ ਨਹੀਂ ਹੁੰਦਾ, ਖੜਾ ਰਹਿ। ਤੇ ਬਾਕੀ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆ ਤੁਹਾਡੇ ਨਾਲ ਜਲਦੀ ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਲੋਕੇਸ਼ਨ ਦੇ ਉੱਤੇ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।